omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਸਵਾਰਥ ਤੋਂ ਨਿਆਰੇ ਅਤੇ ਸੰਬੰਧਾਂ ਦੇ ਵਿੱਚ ਪਿਆਰੇ ਬਣ ਕੇ ਸੇਵਾ ਕਰਨ ਵਾਲੇ ਸੱਚੇ ਸੇਵਾਧਾਰੀ ਭਵ। ਜਿਹੜੀ ਸੇਵਾ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਡਿਸਟਰਬ ਕਰੇ, ਉਹ ਸੇਵਾ ਨਹੀਂ ਹੈ, ਉਹ ਸਵਾਰਥ ਹੈ। ਨਿਮਿਤ ਕੋਈ ਨਾ ਕੋਈ ਸਵਾਰਥ ਹੁੰਦਾ ਹੈ ਤਾਂ ਸਾਡੀ ਸਥਿਤੀ ਨੀਚੇ ਉੱਪਰ ਹੁੰਦੀ ਹੈ। ਚਾਹੇ ਆਪਣਾ ਚਾਹੇ ਦੂਜਿਆਂ ਦਾ ਸਵਾਰਥ ਜਦੋਂ ਪੂਰਾ ਨਹੀਂ ਹੁੰਦਾ ਤਾਂ ਸੇਵਾ ਦੇ ਵਿੱਚ ਡਿਸਟਰਬੈਂਸ ਹੁੰਦੀ ਹੈ। ਇਸ ਲਈ ਸੇਵਾ ਤੋਂ ਨਿਆਰੇ ਅਤੇ ਸਭ ਦੇ ਸੰਬੰਧ ਵਿੱਚ ਪਿਆਰੇ ਬਣ ਕੇ ਸੇਵਾ ਕਰੋ, ਤਾਂ ਕਹਾਂਗੇ ਸੱਚੇ ਸੇਵਾਧਾਰੀ। ਸੇਵਾ ਬਹੁਤ ਉਮੰਗ ਉਤਸ਼ਾਹ ਨਾਲ ਕਰੋ, ਲੇਕਿਨ ਸੇਵਾ ਦਾ ਬੋਝ ਸਾਡੀ ਸਥਿਤੀ ਨੂੰ ਕਦੇ ਵੀ ਨੀਚੇ ਉੱਪਰ ਨਾ ਕਰੇ। ਆ ਅਟੈਂਸ਼ਨ ਰੱਖੋ। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਸੱਚੇ ਸੇਵਾਧਾਰੀ ਦੀ ਨਿਸ਼ਾਨੀ ਕੀ ਹੈ? ਸੇਵਾ ਅਸੀਂ ਦੁਨੀਆ ਵਿੱਚ ਬਹੁਤ ਕਰਦੇ ਹਾਂ। ਕੋਈ ਤਨ ਦੇ ਨਾਲ ਸੇਵਾ ਕਰਦਾ ਹੈ, ਕੋਈ ਮਨ ਦੇ ਨਾਲ ਸੇਵਾ ਕਰਦਾ ਹੈ, ਕੋਈ ਧਨ ਦੇ ਨਾਲ ਸੇਵਾ ਕਰਦਾ ਹੈ। ਕਈ ਤਰੀਕੇ ਨੇ ਸੇਵਾ ਕਰਨ ਦੇ ਵਿੱਚ। ਕੋਈ ਮਨ ਨਾਲ, ਕੋਈ ਵਚਨਾਂ ਨਾਲ, ਕੋਈ ਕਰਮ ਦੇ ਨਾਲ ਸੇਵਾ ਕਰ ਰਿਹਾ ਹੈ। ਪਰ ਉਸ ਸੇਵਾ ਦੇ ਵਿੱਚ ਵੀ ਸਫਲਤਾ ਸਾਨੂੰ ਕਦੋਂ ਮਿਲਦੀ ਹੈ? ਪਰਮਾਤਮਾ ਅੱਜ ਅਟੈਂਸ਼ਨ ਖਿਚਵਾ ਰਹੇ ਨੇ। ਜਿਸ ਤਰ੍ਹਾਂ ਦੁਨੀਆ ਦੇ ਵਿੱਚ ਵੀ ਬਿਜ਼ਨਸ ਕਰਦੇ ਤਾਂ ਕਹਿੰਦੇ ਨੇ ਕਿ ਥੋੜ੍ਹਾ ਧਿਆਨ ਨਾਲ, ਉਹਦੇ ਵਿੱਚ ਲੋਭ ਨਾ ਆਵੇ। ਜੇ ਜ਼ਿਆਦਾ ਲੋਭ ਵ੍ਰਿੱਤੀ ਨਾਲ ਬਿਜ਼ਨਸ ਕਰਾਂਗੇ ਤਾਂ ਪਾਪ ਜਮ੍ਹਾਂ ਹੋ ਜਾਏਗਾ ਪੁੰਨਿਆ ਦੇ ਨਾਲ ਨਾਲ। ਇਸੇ ਤਰ੍ਹਾਂ ਹੀ ਜਦੋਂ ਅਸੀਂ ਸੇਵਾ ਕਰ ਰਹੇ ਹੁੰਦੇ ਹਾਂ, ਸਾਡੇ ਮਨ ਦੇ ਵਿੱਚ ਸੰਕਲਪ ਹੁੰਦਾ ਕਿ ਅਸੀਂ ਪੁੰਨਿਆ ਕਰ ਰਹੇ ਹਾਂ, ਪਰ ਪਰਮਾਤਮਾ ਕਹਿੰਦੇ ਨੇ ਥੋੜ੍ਹਾ ਜਿਹਾ ਅਟੈਂਸ਼ਨ ਦਿਓ ਕਿ ਉਸ ਸੇਵਾ ਦੇ ਵਿੱਚ ਕਿਤੇ ਸੂਖਸ਼ਮ ਦੇ ਵਿੱਚ ਪਾਪ ਤਾਂ ਨਹੀਂ ਹੋ ਰਿਹਾ। ਸੇਵਾ ਮਾਨਾ ਦੂਜਿਆਂ ਨੂੰ ਸੁੱਖ ਦੇਣਾ, ਸੇਵਾ ਮਾਨਾ ਦੂਜਿਆਂ ਨੂੰ ਸ਼ਾਂਤੀ ਦਾ ਅਨੁਭਵ ਕਰਾਉਣਾ, ਸੇਵਾ ਮਾਨਾ ਸਾਰਿਆਂ ਦੇ ਲਈ ਸ਼ੁਭ ਭਾਵਨਾ, ਸ਼ੁਭ ਕਾਮਨਾ, ਤੇ ਸੇਵਾ ਮਾਨਾ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਰਹਿ ਕੇ ਹਰ ਕਰਮ ਕਰਨਾ। ਲੇਕਿਨ ਜਦੋਂ ਆਹ ਸਾਰੀ ਸੇਵਾਵਾਂ ਅਸੀਂ ਕਰਦੇ ਹਾਂ, ਉਹਦਾ ਪ੍ਰਤੱਖ ਪ੍ਰਮਾਣ ਸਾਨੂੰ ਖੁਸ਼ੀ ਮਿਲਦੀ ਹੈ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਸੇਵਾ ਤਾਂ ਅਸੀਂ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਖੁਸ਼ੀ ਸਾਡੀ ਗਾਇਬ ਹੈ, ਖੁਸ਼ੀ ਨਹੀਂ ਮਿਲ ਰਹੀ। ਹਰ ਕੋਈ ਸੇਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਲੈਵਲ ਤੇ। ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਸੇਵਾ ਦੇ ਵਿੱਚ ਥੋੜ੍ਹਾ ਜਿਹਾ ਅਟੈਂਸ਼ਨ ਦਿਓ ਆਪਣੇ ਆਪ ਦੇ ਸੰਕਲਪਾਂ ਦੇ ਉੱਤੇ, ਸਵਾਰਥ ਭਾਵਨਾ ਤਾਂ ਨਹੀਂ ਹੈ। ਹੁਣ ਵੇਖਿਆ ਜਾਵੇ ਤਾਂ ਸਾਰੇ ਸੋਚਣਗੇ ਵੀ ਅਸੀਂ ਸਵਾਰਥ ਨਾਲ ਸੇਵਾ ਥੋੜ੍ਹੀ ਕਰ ਰਹੇ ਹਾਂ, ਪਰ ਸੂਖਸ਼ਮ ਚੈਕਿੰਗ ਅਸੀਂ ਆਪਣੇ ਮਨ ਦੀ ਕਰੀਏ ਕਿ ਉਹ ਸਵਾਰਥ ਭਾਵਨਾ ਕਿਸ ਰੂਪ ਦੇ ਵਿੱਚ ਆਉਂਦੀ ਹੈ। ਇਹ ਨਹੀਂ ਕਿ ਅਸੀਂ ਕੋਈ ਪੈਸਾ ਲੈਣਾ ਹੈ ਜਾਂ ਕੋਈ ਸਾਡੀ ਬਹੁਤ ਵੱਡੀ ਪੋਜੀਸ਼ਨ ਸਾਨੂੰ ਚਾਹੀਦੀ ਹੈ, ਇਹ ਇੱਛਾ ਹੋਵੇ, ਨਹੀਂ। ਪਰ ਕਈ ਵਾਰ ਸੂਖਸ਼ਮ ਸਾਡਾ ਸੰਕਲਪ ਕਿ ਅਸੀਂ ਸੇਵਾ ਕੀਤੀ ਹੈ ਤਾਂ ਸਾਨੂੰ ਪੁੱਛਿਆ ਜਾਵੇ।
ਸਾਡਾ ਨਾਮ ਲਿੱਤਾ ਜਾਵੇ। ਜਾਂ ਕਈ ਵਾਰ ਦੂਜਿਆਂ ਦੀ ਸੇਵਾ ਕਰਦੇ ਹਾਂ ਤਾਂ ਸੋਚਦੇ ਵੀ ਮੈਂ ਤਾਂ ਇਹਦੀ ਇੰਨੀ ਮਦਦ ਕੀਤੀ, ਇੰਨੀ ਸੇਵਾ ਕੀਤੀ, ਇਹਨੇ ਤਾਂ ਮੈਨੂੰ ਇੱਕ ਵਾਰ ਵੀ ਪੁੱਛਿਆ ਨਹੀਂ, ਜਾਂ ਜਦੋਂ ਮੈਨੂੰ ਲੋੜ ਪਈ ਤਾਂ ਇਹਨੇ ਇੱਕ ਵਾਰ ਵੀ ਮੇਰੇ ਤੋਂ ਮੈਨੂੰ ਮਦਦ ਲਈ ਪੁੱਛਿਆ ਨਹੀਂ ਵੀ ਤੁਹਾਨੂੰ ਮਦਦ ਦੀ ਲੋੜ ਤਾਂ ਨਹੀਂ ਹੈ। ਮਤਲਬ ਅਸੀਂ ਜਦੋਂ ਸੇਵਾ ਕਰ ਰਹੇ ਸੀ ਤੇ ਸਾਡੇ ਮਨ ਦੇ ਵਿੱਚ ਸੂਖਸ਼ਮ ਰੂਪ ਦੇ ਵਿੱਚ ਕਿਤੇ ਨਾ ਕਿਤੇ ਲੈਣ ਦੀ ਭਾਵਨਾ ਜਾਗਰਿਤ ਹੋ ਰਹੀ ਸੀ। ਉਹ ਲੈਣ ਦੀ ਭਾਵਨਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਸੂਖਸ਼ਮ ਦੇ ਵਿੱਚ ਸਵਾਰਥ ਪੈਦਾ ਹੋ ਰਿਹਾ ਸੀ। ਪਰਮਾਤਮਾ ਕਹਿੰਦੇ ਨੇ ਜੇ ਉਹ ਸਵਾਰਥ ਭਾਵ ਤੁਹਾਡੇ ਮਨ ਦੇ ਵਿੱਚ ਆ ਰਿਹਾ ਹੈ, ਇਹਦਾ ਮਤਲਬ ਸੇਵਾ ਪੂਰੀ ਤਰ੍ਹਾਂ ਸੇਵਾ ਨਹੀਂ ਕਹੀ ਜਾ ਸਕਦੀ, ਕਿਉਂਕਿ ਜਿੱਥੇ ਸਵਾਰਥ, ਜਿੱਥੇ ਲੈਣ ਦੀ ਭਾਵਨਾ ਆ ਗਈ, ਉੱਥੇ ਤਾਂ ਬਿਜ਼ਨਸ ਸ਼ੁਰੂ ਹੋ ਗਿਆ। ਅੱਜ ਪਰਮਾਤਮਾ ਕਹਿ ਰਹੇ ਨੇ ਕਿ ਜਦੋਂ ਇਸ ਸੂਖਸ਼ਮ ਰੂਪ ਦੇ ਵਿੱਚ ਸਾਡੇ ਅੰਦਰ ਸਵਾਰਥ ਪੈਦਾ ਹੁੰਦਾ ਹੈ ਜਾਂ ਲੈਣ ਦੀ ਭਾ ਲੈਣ ਦੀ ਭਾਵਨਾ ਪੈਦਾ ਹੁੰਦੀ ਹੈ, ਉੱਥੇ ਬਿਜ਼ਨਸ ਸ਼ੁਰੂ ਹੋ ਜਾਂਦਾ ਹੈ। ਅਸੀਂ ਦੇਖ ਰਹੇ ਹਾਂ ਕਿ ਅੱਜ ਕਾਰੋਬਾਰ ਕਰਦੇ ਹੋਏ ਵੀ ਕਹਿੰਦੇ ਨੇ ਕਿ ਸਾਫ਼ ਮਨ ਦੇ ਨਾਲ ਕਰੋ, ਤੇ ਸੇਵਾ ਤੇ ਸਾਨੂੰ ਕਿੰਨੇ ਸਾਫ਼ ਮਨ ਦੇ ਨਾਲ ਚਾਹੀਦੀ ਹੈ। ਇਸ ਕਰਕੇ ਅੱਜ ਦਾ vardaan ਪਰਮਾਤਮਾ ਸਾਨੂੰ ਪੱਕਾ ਕਰਾ ਰਹੇ ਨੇ ਕਿ ਜੋ ਵੀ ਸੇਵਾ ਕਰੋ ਨਿਮਿਤ ਸਮਝ ਕੇ ਕਰੋ ਕਿ ਮੈਂ ਆਤਮਾ ਨਿਮਿਤ ਕਰਨ ਕਰਾਵਨਹਾਰ ਪਰਮਾਤਮਾ ਕਰਵਾ ਰਿਹਾ ਹੈ। ਅਸੀਂ ਉਸ ਦੀ ਯਾਦ ਦੇ ਵਿੱਚੋਂ ਕਰਮ ਕਰ ਰਹੇ ਹਾਂ, ਸਾਨੂੰ ਜੋ ਵੀ ਮਿਲੇਗਾ ਉਸ ਸੇਵਾ ਦਾ ਫਲ ਉਹ ਸਾਨੂੰ ਪਰਮਾਤਮਾ ਦੇਵੇਗਾ, ਨਾ ਕਿ ਕੋਈ ਮਨੁੱਖ। ਜੇ ਮਨੁੱਖਾਂ ਤੋਂ ਲੈਣ ਦੀ ਭਾਵਨਾ ਰੱਖੀ ਉਹ ਸਵਾਰਥ ਹੈ, ਲੇਕਿਨ ਆਪਣੇ ਪਿਤਾ ਪਰਮਾਤਮਾ ਤੋਂ, ਕਿਉਂਕਿ ਹਰ ਕਰਮ ਦਾ ਫਲ ਨਿਸ਼ਚਿਤ ਹੈ। ਐਦਾਂ ਹੁੰਦਾ ਹੀ ਨਹੀਂ ਕਿ ਕਰਮ ਦਾ ਫਲ ਨਾ ਮਿਲੇ। ਅਸੀਂ ਜੋ ਸੇਵਾ ਕਰ ਰਹੇ ਹਾਂ ਉਸ ਦਾ ਫਲ ਵੀ ਸਾਨੂੰ ਮਿਲੇਗਾ, ਪਰ ਉਹ ਫਲ ਅਸੀਂ ਮਨੁੱਖਾਂ ਤੋਂ ਨਹੀਂ, ਅਸੀਂ ਉਹ ਫਲ ਉਸ ਪਰਮ ਪਿਤਾ ਪਰਮਾਤਮਾ ਤੋਂ ਲੈਣਾ ਹੈ। ਇਸ ਕਰਕੇ ਆਪਣੇ ਅੰਦਰ ਹਿੰਮਤ ਅਤੇ ਉਮੰਗ ਉਤਸ਼ਾਹ ਬਣਾ ਕੇ ਜਦੋਂ ਅਸੀਂ ਸੇਵਾ ਕਰਾਂਗੇ, ਨਿਸਵਾਰਥ ਭਾਵ ਨਾਲ ਸੇਵਾ ਕਰਾਂਗੇ, ਤਾਂ ਸਾਡੀ ਸਥਿਤੀ ਕਦੇ ਵੀ ਸੇਵਾ ਕਰਦੇ ਹੋਏ ਉੱਪਰ ਨੀਚੇ ਨਹੀਂ ਹੋ ਸਕਦੀ। ਅਸੀਂ ਡਿਸਟਰਬ ਨਾ ਹੋਵਾਂਗੇ, ਨਾ ਅਸੀਂ ਕਿਸੇ ਨੂੰ ਡਿਸਟਰਬ ਕਰਾਂਗੇ। ਤੇ ਅਸੀਂ ਅੱਜ ਸਾਰੇ ਇਸ ਪਰਮਾਤਮ vardaan ਨੂੰ ਆਪਣੀ ਬੁੱਧੀ ਵਿੱਚ ਰੱਖਾਂਗੇ ਕਿ ਮੈਂ ਆਤਮਾ ਸੱਚਾ ਸੇਵਾਧਾਰੀ ਹਾਂ, ਪਰਮ ਪਿਤਾ ਪਰਮਾਤਮਾ ਦੀ ਸੰਤਾਨ ਹਾਂ। ਮੈਂ ਆਤਮਾ ਇਸ ਸ੍ਰਿਸ਼ਟੀ ਦੇ ਉੱਤੇ ਸੇਵਾ ਕਰਨ ਲਈ ਆਈ ਹਾਂ। ਨਿਸਵਾਰਥ ਭਾਵ ਦੇ ਨਾਲ ਨਿਮਿਤ ਬਣ ਕੇ ਪਰਮ ਪਿਤਾ ਪਰਮਾਤਮਾ ਨੂੰ ਸਾਹਮਣੇ ਰੱਖ ਕੇ ਮੈਂ ਹਰ ਕਰਮ ਕਰ ਰਹੀ ਹਾਂ।
ਪਰਮਾਤਮਾ ਦੀ ਯਾਦ ਦੇ ਵਿੱਚ ਕੀਤਾ ਹੋਇਆ ਹਰ ਕਰਮ ਹੀ ਸੇਵਾ ਹੈ। ਮੈਂ ਸੱਚਾ ਸੱਚਾ ਸੇਵਾਧਾਰੀ ਹਾਂ। omshanti.